ਪਰ ਯਿਸੂ ਮਸੀਹ ਖੁਰਲੀ ਦੇ ਵਿੱਚ ਕਿਉਂ ਜਨਮ ਲਿਆ? ਇਸ ਕਰਕੇ ਤਾਂ ਕਿ ਹਰ ਇੱਕ ਵਿਅਕਤੀ ਉਹਦਾ ਸਜਦਾ ਕਰੇ, ਉਹਦਾ ਦਰਸ਼ਨ ਕਰੇ। ਔਰ ਪ੍ਰਭੂ ਯਿਸੂ ਮਸੀਹ ਇਸ ਧਰਤੀ ਦੇ ਉੱਪਰ ਊਚ ਨੀਚ ਨੂੰ ਹਟਾਵਣ ਲਈ ਆਏ।
ਆਰਾਧਨਾ, ਆਰਾਧਨਾ, ਤੇਰੀ ਆਰਾਧਨਾ, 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 ਤੇਰੀ ਆਰਾਧਨਾ, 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 ਤੇਰੀ ਆਰਾਧਨਾ।
ਸੋ ਸਾਰਿਆਂ ਨੂੰ ਸਾਡੇ ਵੱਲੋਂ ਪ੍ਰਭੂ ਯਿਸੂ ਜੀ ਦੇ ਪਵਿੱਤਰ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਹੋਵੇ। ਸੋ ਅੱਜ ਦੀ ਜਿਹੜੀ ਆਰਾਧਨਾ ਰੱਖੀ ਗਈ ਹੈ, ਮੇਰਾ ਨਾਮ ਪਾਸਟਰ ਰਿੰਕੂ ਭੱਟੀ ਹੈ, ਮੈਂ ਬਸਤੀ ਗੁਰੂ ਕਰਮ ਸਿੰਘ ਗੁਰੂਹਰਸਹਾਏ ਵਿੱਚ ਰਹਿਣ ਵਾਲਾ ਹਾਂ। ਅੱਜ ਦਾ ਜੋ ਆਰਾਧਨਾ ਬੰਦਗੀ ਹੋ ਰਹੀ ਹੈ, ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਜਨਮ ਦਿਹਾੜੇ ਦੇ ਉੱਪਰ ਅਸੀਂ ਕਰ ਰਹੇ ਹਾਂ, ਜੋ ਕਿ 25 ਦਸੰਬਰ ਹੈ, ਪਰ ਅੱਜ ਅਸੀਂ 27 ਦਸੰਬਰ ਨੂੰ ਪ੍ਰਭੂ ਦੀ ਮਹਿਮਾ ਕਰ ਰਹੇ ਹਾਂ। ਸੋ ਮੇਰੇ ਪਿਆਰੇ ਭੈਣੋ ਭਰਾਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪ੍ਰਭੂ ਯਿਸੂ ਮਸੀਹ ਅੱਜ ਤੋਂ 2023 ਸਾਲ ਪਹਿਲਾਂ ਲਗਭਗ ਇਸ ਧਰਤੀ ਤੇ ਆਏ ਤੇ ਪ੍ਰਭੂ ਦੇ ਕਲਾਮ ਦੇ ਵਿੱਚ ਲਿਖਿਆ, ਜੋ ਤੁਸੀਂ ਪੜ੍ਹਦੇ ਆ ਪ੍ਰਭੂ ਯਿਸੂ ਮਸੀਹ ਦੇ ਕਲਾਮ ਦੇ ਵਿੱਚੋਂ ਲੂਕਾ ਦੀ ਇੰਜੀਲ 2 ਅਧਿਆਏ ਉਹਦਾ 8 ਵਚਨ ਜਦੋਂ ਪੜ੍ਹਦੇ ਆ ਤਾਂ ਬਾਈਬਲ ਦੱਸਦੀ ਏ, ਉਸ ਦੇਸ਼ ਦੇ ਵਿੱਚ ਅਯਾਲੀ ਅੱਧੀ ਰਾਤ ਨੂੰ ਆਪਣੇ ਭੇਡਾਂ ਦੀ ਰਾਖੀ ਕਰ ਰਹੇ ਸਨ ਔਰ ਬਾਈਬਲ ਦੱਸਦੀ ਹੈ ਕਿ ਉਹਨਾਂ ਕੋਲੇ ਸਵਰਗਦੂਤ, ਜਦੋਂ ਉਹਨਾਂ ਕੋਲੇ ਅਚਾਨਕ ਅਯਾਲੀ ਕੋਲੇ ਰੋਸ਼ਨੀ ਚਮਕੀ, ਉਹ ਡਰ ਗਏ ਤੇ ਸਵਰਗਦੂਤ ਨੇ ਉਹਨਾਂ ਨੂੰ ਕਿਹਾ, ਡਰੋ ਨਾ, ਅੱਜ ਦਾਊਦ ਦੇ ਨਗਰ ਸ਼ਹਿਰ ਬੈਤਲਹਮ ਵਿੱਚ ਤੁਹਾਡੇ ਲਈ ਮੁਕਤੀ ਦਾਤਾ ਪੈਦਾ ਹੋਇਆ ਹੈ। ਸੋ ਤੁਸੀਂ ਉਹਦੇ ਜਾ ਕੇ ਦਰਸ਼ਨ ਕਰੋ, ਉਹਦਾ ਇਹ ਨਿਸ਼ਾਨ ਹੋਏਗਾ, ਉਹ ਖੁਰਲੀ ਦੇ ਵਿੱਚ ਪਿਆ ਹੋਇਆ, ਕੱਪੜੇ ਦੇ ਵਿੱਚ ਲਿਪਟਿਆ ਹੋਇਆ ਤੁਸੀਂ ਪਾਓਗੇ। ਸੋ ਮੇਰੇ ਭੈਣੋ, ਮੇਰੇ ਭਰਾਓ, ਖੁਰਲੀ ਦੇ ਵਿੱਚ ਔਰ ਕੱਪੜੇ ਦੇ ਵਿੱਚ ਲਿਪਟਿਆ ਹੋਇਆ ਖੁਰਲੀ ਦੇ ਵਿੱਚ ਆਵਣ ਦਾ ਕਾਰਨ ਕੀ ਸੀ ਦਾ? ਪ੍ਰਭੂ ਯਿਸੂ ਮਸੀਹ ਇਸ ਧਰਤੀ ਤੇ ਕੋਈ ਧਰਮ ਸੰਗਠਨ, ਕੋਈ ਵੱਖਰਾ ਧਰਮ ਬਣਾਏ ਨਹੀਂ। ਪ੍ਰਭੂ ਯਿਸੂ ਮਸੀਹ ਖੁਰਲੀ ਦੇ ਵਿੱਚ ਜਨਮ ਕਿਉਂ ਲਿਆ? ਤਾਂ ਕਿ ਲਿਖਿਆ, ਜਦੋਂ ਅਯਾਲੀਆਂ ਨੂੰ ਇਹ ਸਵਰਗਦੂਤ ਨੇ ਕਿਹਾ ਤੁਸੀਂ ਉਹਦੇ ਦਰਸ਼ਨ ਕਰੋ, ਤੇ ਭੇਡਾਂ ਚਾਰਨ ਵਾਲੇ ਉਹਦੇ ਦਰਸ਼ਨ ਕਰਨ ਨੂੰ ਗਏ। ਉਹ ਖੁਰਲੀ ਦੇ ਵਿੱਚ ਤੁਹਾਨੂੰ ਪਤਾ ਬੜੇ ਬੱਕਰੇ, ਭੇਡਾਂ ਔਰ ਗਧੇ ਬੰਨੇ ਜਾਂਦੇ ਸਨ, ਪਰ ਯਿਸੂ ਮਸੀਹ ਖੁਰਲੀ ਦੇ ਵਿੱਚ ਕਿਉਂ ਜਨਮ ਲਿਆ? ਇਸ ਕਰਕੇ ਤਾਂ ਕਿ ਹਰ ਇੱਕ ਵਿਅਕਤੀ ਉਹਦਾ ਸਜਦਾ ਕਰੇ, ਉਹਦਾ ਦਰਸ਼ਨ ਕਰੇ। ਔਰ ਪ੍ਰਭੂ ਯਿਸੂ ਮਸੀਹ ਇਸ ਧਰਤੀ ਦੇ ਉੱਪਰ ਊਚ ਨੀਚ ਨੂੰ ਹਟਾਵਣ ਲਈ ਆਏ। ਔਰ ਯਿਸੂ ਮਸੀਹ ਜਿਹਨੂੰ ਸੰਸਾਰ ਦੇ ਲੋਕ ਕਹਿੰਦੇ ਪਾਪੀ ਹੈ, ਗੁਨਹਗਾਰ ਹੈ, ਬੜਾ ਬੁਰਾ ਹੈ, ਯਿਸੂ ਮਸੀਹ ਉਹਨਾਂ ਪਾਪੀਆਂ ਨੂੰ, ਉਹਨਾਂ ਗੁਨਹਗਾਰਾਂ ਨੂੰ ਸੀਨੇ ਦੇ ਨਾਲ ਲਾਵਣ ਲਈ ਆਇਆ। ਪ੍ਰਭੂ ਯਿਸੂ ਮਸੀਹ ਸਵਰਗ ਤੋਂ ਆਏ ਔਰ ਧਰਤੀ ਤੇ ਆਵਣ ਦਾ ਕਾਰਨ, ਖੁਰਲੀ ਦੇ ਵਿੱਚ ਜਨਮ ਲੈਣ ਦਾ ਕਾਰਨ ਹੈ ਤਾਂ ਕਿ ਹਰ ਇੱਕ ਵਿਅਕਤੀ ਪਾਪਾਂ ਦੀ ਮਾਫੀ ਪਾਏ, ਉਧਾਰ ਪਾਵੇ ਔਰ ਪ੍ਰਭੂ ਯਿਸੂ ਮਸੀਹ ਦੇ ਕੋਲੋਂ ਸਦਾ ਦਾ ਜੀਵਨ ਪਾਏ।
ਸੰਗਤ ਨੂੰ, ਸੋ ਸਾਰੀ ਸੰਗਤ ਨੂੰ ਸਾਡੇ ਵੱਲੋਂ, ਪਾਸਟਰ ਰਿੰਕੂ ਭੱਟੀ ਜੀ ਵੱਲੋਂ ਔਰ ਸਾਡੇ ਵਿਚਕਾਰ ਸਾਡੇ ਬ੍ਰਦਰ ਮੰਗਾ ਗਿੱਲ ਜੀ ਬਹੁਤ ਅੱਛੇ ਰਾਈਟਰ ਨੇ ਔਰ ਸਾਡੇ ਵਿਚਕਾਰ ਪਾਸਟਰ ਬਾਜ ਜੀ, ਸਾਰਿਆਂ ਵੱਲੋਂ ਬਹੁਤ ਬਹੁਤ ਅੱਜ ਦੇ ਇਸ ਵੱਡੇ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ। ਸਾਰਿਆਂ ਨੂੰ ਜੈ ਮਸੀਹ ਦੀ।
ਉੱਠਦਾ ਹੀ ਜਾਵਾਂਗਾ, ਤੇਰੀ ਮਹਿਮਾ ਕਰ ਕਰਕੇ ਨਵਾਂ ਵਰ ਮੈਂ ਪਾਵਾਂਗਾ। ਆਰਾਧਨਾ, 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 ਤੇਰੀ ਆਰਾਧਨਾ, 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 ਤੇਰੀ ਆਰਾਧਨਾ।
ਤਾਲੀ ਵਜਾ ਦਿਓ ਸੰਗਤ।
ਮੈਂ ਤੇਰੀ ਆਰਾਧਨਾ, ਤੇਰੇ ਵਿੱਚ ਵਸਦਾ ਹਾਂ, ਤੇਰੀ ਉਂਗਲੀ ਫੜ ਫੜ ਕੇ ਤੇਰੇ ਸੰਗ ਚੱਲਦਾ ਹਾਂ। ਮੈਂ ਤੇਰੀ ਆਰਾਧਨਾ, ਤੇਰੇ ਵਿੱਚ ਵਸਦਾ ਹਾਂ, ਤੇਰੀ ਉਂਗਲੀ ਫੜ ਫੜ ਕੇ ਤੇਰੇ ਸੰਗ ਚੱਲਦਾ ਹਾਂ। ਆਰਾਧਨਾ, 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 ਤੇਰੀ ਆਰਾਧਨਾ, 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 ਤੇਰੀ ਆਰਾਧਨਾ। ਤੇਰੇ ਗਲ ਲੱਗ ਕੇ ਮੈਂ ਦੁਨੀਆ ਭੁੱਲ ਜਾਵਾਂਗਾ, ਤੇਰੀ ਮਹਿਮਾ ਦੇ ਨਗਮੇ ਮੈਂ ਸਦਾ ਹੀ ਗਾਵਾਂਗਾ। ਤੇਰੇ ਗਲ ਲੱਗ ਕੇ ਮੈਂ ਦੁਨੀਆ ਭੁੱਲ ਜਾਵਾਂਗਾ, ਤੇਰੀ ਮਹਿਮਾ ਦੇ ਨਗਮੇ ਮੈਂ ਸਦਾ ਹੀ ਗਾਵਾਂਗਾ। ਆਰਾਧਨਾ, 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 ਤੇਰੀ ਆਰਾਧਨਾ, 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 ਤੇਰੀ ਆਰਾਧਨਾ, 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 ਤੇਰੀ ਆਰਾਧਨਾ।